ਮੇਰੇ ਨਾਲ ਸਰਦਾਰ ਮੁੰਡਾ ਸੀ, ਕਹਿੰਦਾ ਯਾਰ ਮੁੰਡੇ ਨੂੰ ਤਾਂ ਫੜ ਲਓ ਕਮ ਸੇ ਕਮ, ਵੀ ਮੁ- ਪੁਲਿਸ ਨੂੰ ਪ੍ਰੋਬਲਮ ਨਾ ਆਏ ਲੱਭਣ ਦੇ ਵਿੱਚ, ਤੇ ਵੀ ਆਪਾਂ ਮੁੰਡੇ ਨੂੰ ਤਾਂ ਮੌਕਾ ਹਲੇ ਨੇੜੇ ਹੀ ਹੈਗਾ, ਕਿਆ ਪਤਾ ਵਾ- ਹੁਣ ਪੁਲਿਸ ਕਿਹੜਾ ਪਛਾਣ ਸਕੇ ਵੀ ਬੰਦੇ, ਕਈ ਵਾਰ ਫੇਸ ਨਹੀਂ ਆਉਂਦਾ ਨਜ਼ਰ ਆਉਂਦਾ ਬੰਦੇ ਦਾ। ਤਾਂ ਕਰਕੇ ਫਿਰ ਅਸੀਂ ਬੰਦੇ ਕੋਲ ਗਏ, ਮਤਲਬ ਕਿ ਪਿੱਛੇ ਕਰਦੇ ਰਹੇ, ਅਸੀਂ ਬਾਈਕ ਲੈ ਕੇ ਗਏ ਕੁਝ ਟਾਈਮ ਦੂਰ ਤੱਕ, ਫਿਰ ਅੱਗੇ ਜੰਗਲਾਂ ਦੇ ਵਿੱਚ ਦੀ ਨਿਕਲ ਗਏ ਇੱਕ ਫੇਸ ਹੋ ਕੇ ਉਹ।
ਅਸੀਂ ਜਿਹੜੀ ਵੀ ਹਾਲਤ ਵਿੱਚ ਜਿਵੇਂ ਹੀ ਮੁਲਾਜ਼ਮ ਬੈਠੇ ਸੀ, ਅਸੀਂ ਭੱਜ ਲਏ। ਭੱਜ ਕੇ ਜਾ ਕੇ ਜਦ ਨੂੰ ਸਾਡੇ ਜਾਂਦੇ ਨੂੰ ਉਹਨੂੰ ਮਾਰ ਕੇ ਉਹ ਅੱਗੇ ਭੱਜ ਰਿਹਾ ਸੀਗਾ।
ਫਿਰ ਪਾਰਕ ਦੇ ਵਿਚਾਲੇ ਹੀ ਆ ਗਏ ਸੀ, ਅੱਗੇ ਨੂੰ ਹੋ ਕੇ ਕੋਠਿਆਂ ਦੇ ਵਿਚਾਲੇ, ਕੁਝ ਲੈਫਟ ਸਾਈਡ ਹੋ ਗਏ, ਕੁਝ ਰਾਈਟ ਸਾਈਡ ਹੋ ਗਏ। ਫਿਰ ਉਹਨੇ ਆਪਣੇ ਆਪ ਤਲਵਾਰ ਸਿੱਟਤੀ ਸੀ, ਫਿਰ ਪੁਲਿਸ ਨੂੰ ਉਹਨੇ ਰ- ਆਪਣੇ ਹਾਂਜੀ ਹਾਂ, ਪੁਲਿਸ ਨੇ ਫੜਿਆ ਜੀ।
ਤੁਸੀਂ ਨੇ ਫੜਿਆ ਆਪਦੇ?
ਪੁਲਿਸ ਪਾਰਟੀ ਉਹਦੇ ਨੇੜੇ ਲੱਗੀ ਤਾਂ ਉਹਨੇ ਮਤਲਬ ਵੀ ਤਲਵਾਰ ਸਾਡੇ ਵੱਲ ਵੀ ਲਹਿਰਾਈ, ਜਿਹਦੇ ਵਿੱਚ ਸਾਡੇ ਇੱਕ ਮੁਲਾਜ਼ਮ ਸਰਬਜੀਤ ਸਿੰਘ ਕਾਂਸਟੇਬਲ ਮੁੰਡਾ, ਜਦ ਉਹਦੇ ਮਾਰੀ ਤਲਵਾਰ ਉਹ ਕੁਦਰਤੀ ਕਿਤੇ ਐਂ ਹੋ ਗਿਆ, ਨਹੀਂ ਤਾਂ ਉਹ ਸਿਰ 'ਚ ਵੀ ਲੱਗ ਸਕਦੀ ਸੀ, ਲੱਗ ਸਕਦੀ ਸੀ, ਕਿਤੇ ਵੀ ਲੱਗ ਸਕਦੀ ਤਲਵਾਰ ਹੀ ਜਦੋਂ ਮਾਰੀ ਉਹਨੇ।
ਇੱਕ ਟੇਢਾ ਨਾਮ ਦਾ ਗਲ ਤੇ ਵੀ ਲੱਗ ਸਕਦੀ,
ਅੱਠ ਨੌਂ ਮਹੀਨੇ ਪਹਿਲਾਂ ਵੀ ਇਸ ਲੜਕੇ ਨੇ ਇੱਕ ਹਰਕਤ ਕੀਤੀ ਸੀ ਕੁਛ ਕੋਸ਼ਿਸ਼ ਦੀ, ਤੇ ਪਿੰਡ ਦੀ ਪੰਚਾਇਤ ਨੇ ਮਿਲ ਕੇ ਅਹ, ਇੱਕ ਫੇਜ਼ ਦੇ ਜਿਹੜੇ ਐਸਐਚਓ ਸੀ ਉਹਨਾਂ ਸਾਹਿਬ ਨੇ ਮਿਲ ਕੇ ਸਮਝੌਤਾ ਵੀ ਕਰਾਇਆ ਸੀ। ਇਸ ਮੁੰਡੇ ਨੇ ਪ੍ਰੋਮਿਸ ਕੀਤਾ ਸੀ ਮੈਂ ਕਦੇ ਕੁਝ ਨਹੀਂ ਕਰੂੰਗਾ, ਪਰ ਉਹ ਸਿਰਫ ਰਿਹਾ ਬੰਦਾ, ਉਹਨੇ ਅੱਜ ਇਹ ਕੰਮ ਕਰ ਦਿੱਤਾ ਫਿਰ ਦੁਬਾਰਾ।
ਫੜ ਲਏ, ਜ਼ਖਮੀ ਹੋਇਆ ਪਿਆ, ਜਿਵੇਂ ਉੱਥੇ ਸਾਹਮਣੇ ਲੋਕਾਂ ਨੇ ਕੁੱਟਿਆ ਇਹਨੂੰ ਫੜ ਕੇ ਫਿਰ।
ਹਾਂਜੀ ਹਾਂ, ਅਸੀਂ ਲਵੇ ਸੀਗੇ, ਅਸੀਂ ਵੀ ਥੋੜਾ ਮਤਲਬ ਕਿ ਵੀ ਪੁਲਿਸ ਵਾਲਿਆਂ ਨੇ ਵੀ ਲਾਈਆਂ ਉਹਨਾਂ ਦੇ ਤੇ ਮਾਰਿਆ ਵੀ।
ਇਹ ਪਰਸਨਲ ਰਿਲੇਸ਼ਨ ਜਿਹੜੀ ਸਮਾਜਿਕ ਤੌਰ ਦੇ ਉੱਤੇ ਆਪਣੇ ਜਿਹੜੀ ਹੈ ਜ਼ਿਹਨ ਦੇ ਉੱਤੇ ਅੰਦਰ ਨਾ ਬੱਚਿਆਂ ਨੂੰ ਉਹ ਥੋੜੀ ਸੰਵੇਦਨਾ ਲਿਆਉਣੀ ਚਾਹੀਦੀ ਹੈ, ਸਹਿਣਸ਼ੀਲਤਾ ਲਿਆਉਣੀ ਚਾਹੀਦੀ ਹੈ।
ਅੱਗੇ ਅੱਗੇ ਫਿਰ ਕਿਸੇ ਵਹੀਕਲ 'ਚ ਵੀ ਲੱਗਿਆ ਉਹ ਆਟੋ 'ਚ ਡਿੱਗਿਆ ਵੀ ਆ, ਫਿਰ ਭੱਜ ਲਿਆ। ਫਿਰ ਉਸ ਤੋਂ ਅੱਗੇ ਜਾ ਕੇ ਅਸੀਂ ਜਾ ਕੇ ਉਹਨੂੰ ਦੁਬਾਰਾ ਕਾਬੂ ਕੀਤਾ। ਸਾਡੀ ਹੋਰ ਇੱਕ ਇੱਕ ਮੁਲਾਜ਼ਮ ਸਾਡਾ ਹੋਰ ਆ ਸਾਹਿਲ, ਉਹਦੇ ਵੀ ਥੋੜੇ ਬਹੁਤ ਝਰੀਟਾਂ ਲੱਗੀਆਂ ਨੇ, ਜ਼ਿਆਦਾ ਨਹੀਂ ਲੱਗੀ ਸੱਟ ਉਹਦੇ ਘਰ, ਬਟ ਫਿਰ ਅਸੀਂ ਉਹਨੂੰ ਫੜ ਲਿਆ। ਫਿਰ ਉਹ ਜਿਹਨੂੰ ਫੜ ਲਿਆ ਉੱਥੇ ਡਿੱਗ ਪਿਆ। ਸਾਨੂੰ ਪਤਾ ਲੱਗਿਆ ਵੀ ਤੇ ਡਿੱਗੇ ਤੇ ਸੱਟ ਲੱਗੀ ਆ ਕੋਈ, ਜਾਂ ਵੀ ਇੱਕ 'ਚ ਲੱਗੀ ਸੱਟ ਲੱਗੀ ਆ। ਤਾਂ ਫਿਰ ਅਸੀਂ ਉੱਥੋਂ ਚੱਕ ਕੇ ਸਿੱਧਾ ਹਸਪਤਾਲ ਲਿਆਏ। ਅਸੀਂ ਆਪਣੇ ਮੁਲਾਜ਼ਮ ਨੂੰ ਦਾਖਲ ਕਰਵਾ ਦਿੱਤਾ ਦੇ ਨਾਲ।
ਉਹਨਾਂ ਦੀ ਤਾਂ ਮੰਗ ਇਹ ਹੈ ਕਿ ਸਾਡੀ ਜਿਹੜੀ ਕੁੜੀ ਜਿਸ ਤਰੀਕੇ ਨਾਲ ਹੋਈ ਹੈ, ਇਸੇ ਤਰੀਕੇ ਨਾਲ ਉਸ ਲੜਕੇ ਦੇ ਨਾਲ ਵੀ ਹੋਣਾ ਚਾਹੀਦਾ ਹੈ।
ਤਾਂ ਮੋਹਾਲੀ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਮਾਜ ਨੂੰ ਵੀ ਚਿੰਤਾ ਦੇ ਵਿੱਚ ਪਾ ਦਿੱਤਾ। ਇੱਕ ਅੱਜ ਕੁੜੀ ਦਾ ਕਤਲ ਹੋਇਆ ਤਾਂ ਨੌਜਵਾਨ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਪਰ ਇਸੇ ਦੌਰਾਨ ਜਦੋਂ ਇਹ ਘਟਨਾ ਵਾਪਰੀ ਆ, ਕਾਫੀ ਲੋਕ ਉੱਥੇ ਮੌਜੂਦ ਸੀ, ਕਿਸੇ ਨੇ ਸਾਹਮਣੇ ਆਉਣ ਦਾ ਯਤਨ ਨਹੀਂ ਕੀਤਾ। ਇੱਕ ਨੌਜਵਾਨ ਸਾਡੇ ਨਾਲ ਆ ਜਿਹਨੇ ਅੱਗੇ ਆ ਕੇ ਉਸ ਘਟਨਾ ਨੂੰ ਰੋਕਣ ਦਾ ਯਤਨ ਕੀਤਾ। ਕੱਲ ਆਪਣਾ ਨਾਮ ਦੱਸੋ, ਨਾਮ ਕੀ ਹੈ, ਕਿਵੇਂ ਜਦੋਂ ਘਟਨਾ ਵਾਪਰੀ ਸੀ, ਕਿਸ ਤਰ੍ਹਾਂ ਕੀ ਹੋ ਰਿਹਾ ਸੀ ਉੱਥੇ ਜਦੋਂ ਤੁਸੀਂ
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ। ਉਹ ਉਹ ਵਾਰਦਾਤ ਹੋ ਚੁੱਕੀ ਸੀ, ਕੁੜੀ ਨੂੰ ਲੈ ਗਏ ਸੀਗੇ ਤੇ ਪੁਲਿਸ ਦੀ ਵੇਟ ਕਰ ਰਹੇ ਸੀ ਬਸ। ਤੇ ਉਦੋਂ ਅਸੀਂ ਉਹ ਮੁੰਡਾ ਨਿਕਲ ਚੁੱਕਿਆ ਸੀ, ਕਾਫੀ ਅੱਗੇ ਚੱਲ ਰਿਹਾ ਸੀ। ਪੁੱਛ ਰਹੇ ਸੀ ਵੀ ਕਿੱਥੇ ਕੁ ਵਗ ਗਏ, ਕਹਿੰਦੇ ਮੁੰਡਾ ਤੁਰ ਕੇ ਗਿਆ ਵੀ ਕਾਫੀ ਅੱਗੇ ਚਲਾ ਗਿਆ। ਤੇ ਅਸੀਂ ਇਹੀ ਪੁੱਛ ਰਹੇ ਸੀ ਉਹਨਾਂ ਨੂੰ। ਉਹ ਅਸੀਂ ਮੇਰੇ ਨਾਲ ਸਰਦਾਰ ਮੁੰਡਾ ਸੀ, ਕਹਿੰਦਾ ਯਾਰ ਮੁੰਡੇ ਨੂੰ ਤਾਂ ਫੜ ਲਓ ਕਮ ਸੇ ਕਮ, ਵੀ ਮੁ- ਪੁਲਿਸ ਨੂੰ ਪ੍ਰੋਬਲਮ ਨਾ ਆਏ ਲੱਭਣ ਦੇ ਵਿੱਚ, ਤੇ ਵੀ ਆਪਾਂ ਮੁੰਡੇ ਨੂੰ ਤਾਂ ਮੌਕਾ ਹਲੇ ਨੇੜੇ ਹੀ ਹੈਗਾ, ਕਿਆ ਪਤਾ ਵਾ- ਹੁਣ ਪੁਲਿਸ ਕਿਹੜਾ ਪਛਾਣ ਸਕੇ ਵੀ ਬੰਦੇ, ਕਈ ਵਾਰ ਫੇਸ ਨਹੀਂ ਆਉਂਦਾ ਨਜ਼ਰ ਆਉਂਦਾ ਬੰਦੇ ਦਾ। ਤਾਂ ਕਰਕੇ ਫਿਰ ਅਸੀਂ ਬੰਦੇ ਕੋਲ ਗਏ, ਮਤਲਬ ਕਿ ਪਿੱਛੇ ਕਰਦੇ ਰਹੇ, ਅਸੀਂ ਬਾਈਕ ਲੈ ਕੇ ਗਏ ਕੁਝ ਟਾਈਮ ਦੂਰ ਤੱਕ, ਫਿਰ ਅੱਗੇ ਜੰਗਲਾਂ ਦੇ ਵਿੱਚ ਦੀ ਨਿਕਲ ਗਏ ਇੱਕ ਫੇਸ ਹੋ ਕੇ ਉਹ।
ਕਿੰਨੇ ਕਿੰਨੇ ਕਿਲੋਮੀਟਰ ਦੂਰ ਪਿੱਛਾ ਕੀਤਾ ਉਦੋਂ?
ਪੰਜ ਫੇਸ ਤੋਂ ਲਾ ਲਓ ਚਾਰ ਫੇਸ ਤੱਕ ਕਿੰਨਾ ਕੁ ਹੋ ਸਕਦਾ ਹੈਗਾ ਤੁਸੀਂ।
ਲਾਲ ਸਾਹਿਬ ਵੀ।
ਕਿੱਥੇ ਜਾ ਕੇ ਫੜਿਆ ਗਿਆ? ਤੁਸੀਂ ਫੜਿਆ ਆਪ?
ਹਾਂਜੀ ਹਾਂ, ਅਸੀਂ ਦਸ ਬਾਰਾਂ ਮੁੰਡੇ, ਸਾਨੂੰ ਰਸਤੇ 'ਚ ਮੁੰਡੇ ਜੋਮੈਟੋ ਵਾਲੇ ਮਿਲੇ, ਅਸੀਂ ਉਹਨਾਂ ਨੂੰ ਦੱਸਿਆ ਵੀ ਕਿੱਧਰ ਨੂੰ ਗਿਆ, ਉਹ ਕਹਿੰਦੇ ਹਾਂ ਬਾਈ ਇੱਧਰ ਨੂੰ ਗਿਆ। ਔਰ ਉਹ ਕਹਿੰਦੇ ਸਾਡੇ ਮਾ- ਉਹਨਾਂ ਨੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਉਹਦੇ ਉਹਨਾਂ ਦੇ ਉੱਤੇ। ਸਾਨੂੰ ਅੱਗੇ ਪੁਲਿਸ ਮਿਲ ਗਈ ਸੀ, ਫਿਰ ਸਾਡੇ ਨਾਲ ਪੁਲਿਸ ਨੇ ਸਾਡੇ ਸਾਡੀ ਹੈਲਪ ਕੀਤੀ, ਅਸੀਂ ਉਹਨਾਂ ਦੀ ਹੈਲਪ ਕੀਤੀ। ਫਿਰ ਪੁਲਿਸ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਜਦੋਂ, ਫਿਰ ਪੁਲਿਸ ਨੇ ਉਹਨਾਂ ਨੂੰ ਕਵਰ ਕੀਤਾ, ਆਪਣੇ ਕੋਲ ਲੈ ਕੇ ਗਿਆ ਉਹਨਾਂ ਨੂੰ।
ਕਿਵੇਂ ਫੜਿਆ, ਕਿਸ ਤਰੀਕੇ ਨਾਲ ਗਿਆ? ਤਲਵਾਰ ਉਸ ਲਈ ਵੀ ਉਸ ਲਈ ਵੀ ਮੌਜੂਦ ਸੀ ਜਦੋਂ ਮੌਕੇ ਤੇ ਨਾਲ?
ਜਦੋਂ ਤਲਵਾਰ ਉਸੇ ਕੋ- ਅਸੀਂ ਮ- ਉਹ ਤੁਰ ਕੇ ਜਾ ਰਿਹਾ ਸੀਗਾ, ਪੁਲਿਸ ਸਾਡੇ ਮਗਰ ਸੀਗੀ, ਮਤਲਬ ਕਿ ਸਾਡੇ ਨਾਲ ਹੀ ਸੀ। ਅਸੀਂ ਚਾਰ ਪੰਜ ਮੁੰਡੇ ਅੱਗੇ ਸੀ, ਪਿੱਛੇ ਸੀ ਕੁਛ, ਕਿਉਂਕਿ ਭੱਜ ਕੇ ਜਾ ਰਹੇ ਸੀ ਅਸੀਂ, ਬੰਦੇ ਦਾ ਸਾਹ ਚੜ ਜਾਂਦਾ ਸੀ, ਤਾਂ ਕਰਕੇ ਫਿਰ ਅਸੀਂ ਪੁਲਿਸ ਨੂੰ ਕਿਹਾ ਵੀ ਉਹ ਜਾ ਰਿਹਾ ਜੀ, ਸਾਨੂੰ ਪਛਾਣ ਆ ਗਈ ਸੀ, ਤਲਵਾਰ ਉਹਦੇ ਹੱਥ 'ਚ ਸੀਗੀ। ਫਿਰ ਪਾਰਕ ਦੇ ਵਿਚਾਲੇ ਜੇ ਆ ਗਏ ਸੀ, ਅੱਗੇ ਨੂੰ ਹੋ ਕੇ ਕੋਠੇ ਦੇ ਵਿਚਾਲੇ, ਕੁਝ ਲੈਫਟ ਸਾਈਡ ਹੋ ਗਏ, ਕੁਝ ਰਾਈਟ ਸਾਈਡ ਹੋ ਗਏ। ਫਿਰ ਉਹਨੇ ਆਪਣੇ ਆਪ ਤਲਵਾਰ ਸਿੱਟਤੀ ਸੀ, ਫਿਰ ਪੁਲਿਸ ਨੂੰ ਉਹਨੇ ਰ- ਆਪਣੇ ਆਪ।
ਤੁਸੀਂ ਨੇ ਫੜਿਆ ਆਪਦੇ ਹੱਥੀਂ ਉਹਨੂੰ ਜਦੋਂ ਭੱਜਣ ਲੱਗਿਆ, ਜੱਫਾ ਪਾ ਲਿਆ?
ਹਾਂਜੀ ਹਾਂ, ਪੁਲਿਸ ਨੇ ਫੜਿਆ ਜੀ। ਹਾਂ, ਨਹੀਂ ਭੱਜਣ ਆਵਾਂ ਕਿ ਫ- ਫੜ ਲਿਆ, ਆਪਣੇ ਆਪ ਆ ਗਿਆ ਸੀ, ਪਤਾ ਲੱਗ ਗਿਆ ਸੀ, ਪਬਲਿਕ ਆ ਗਈ ਸਾਈਡ ਤੇ ਵੀ ਪਬਲਿਕ ਫੜ ਰਹੀ ਹੈ ਮੈਨੂੰ, ਮੁੰਡੇ ਆ ਗਏ ਸੀ ਕਾਫੀ, ਤਾਂ ਕਰਕੇ ਉਹਨੇ ਆਪਣੇ ਆਪ ਨੂੰ ਕੁਛ ਕਰਨ।
ਜਦੋਂ ਘਟਨਾ ਵਾਪਰੀ ਹੈ, ਤੁਸੀਂ ਆਪਣੀ ਅੱਖੀ ਦੇਖੀ ਸਾਰੀ ਘਟਨਾ ਜਦੋਂ ਹੋ ਰਹੀ ਸੀ?
ਨਹੀਂ, ਵਾਰਦਾਤ ਨਹੀਂ ਮੈਂ ਦੇਖੀ, ਮੁੰਡਾ ਫੜਿਆ ਸੀ ਉਦੋਂ ਅਸੀਂ ਫੜਿਆ ਉਹ।
ਉਦੋਂ ਤੁਸੀਂ ਉਹਦੇ ਪਿੱਛੇ ਭੱਜੇ ਸੀ ਫੜਨ ਦੇ ਲਈ।
ਹਾਂ ਹਾਂ, ਬਸ ਵਾਰਦਾਤ ਨਹੀਂ ਸਾਨੂੰ ਪਤਾ ਜੀ ਉਦੋਂ ਉਹ ਇੰਨਾ।
ਹੋਰ ਵੀ ਕਾਫੀ ਲੋਕ ਉੱਥੇ ਖੜੇ ਸੀ, ਹੋਰ ਕਿਸੇ ਨੇ ਛੁਡਾਉਣ ਦਾ ਜਾਂ ਰੋਕਣ ਦਾ ਯਤਨ ਨਹੀਂ ਕੀਤਾ
ਉੱਥੇ ਚਾਲੀ ਪੰਜਾਹ ਮੁੰਡੇ ਬੰਦੇ ਵੀ ਖੜੇ ਸੀ, ਕੁਛ ਉੱਥੇ ਜੌਬ ਕਰਦੇ ਨੇ, ਕਾਫੀ ਬੰਦੇ ਖੜੇ ਸੀਗੇ, ਚਾਲੀ ਪੰਜਾਹ ਬੰਦੇ ਦਾ ਕਰਾਊਡ ਹੈਗਾ ਸੀ ਉੱਥੇ, ਕਾਫੀ ਬੰਦੇ ਹੈਗੇ ਸੀਗੇ ਜੀ।
ਕਿਸੇ ਨੇ, ਪਰ ਰੋਕਣ ਦਾ ਯਤਨ ਨਹੀਂ ਕੀਤਾ।
ਕਿਸੇ ਨੇ ਕੁਛ ਨਹੀਂ ਕੀਤਾ ਜੀ।
ਜਦੋਂ ਉਹਨੇ ਕਿਰਪਾਨਾਂ ਦੇ ਨਾਲ ਵਾਰ ਵੀ ਕੀਤਾ ਪੁਲਿਸ ਦੇ ਕੁਛ,
ਕਿਵੇਂ ਪੁਲਿਸ ਦੇ ਉੱਤੇ, ਉਹ ਸਾਨੂੰ ਨਹੀਂ ਪਤਾ ਜੀ ਉਸ ਉਸ ਚੀਜ਼ ਦਾ।
ਤੇ ਉੱਥੇ ਜਦੋਂ ਫੜ ਲਿਆ, ਇਹ ਜ਼ਖਮੀ ਹੋਇਆ ਪਿਆ, ਜਿਵੇਂ ਉੱਥੇ ਸਾਹਮਣੇ ਲੋਕਾਂ ਨੇ ਕੁੱਟਿਆ ਇਹਨੂੰ ਫੜ ਕੇ ਫਿਰ।
ਹਾਂਜੀ ਹਾਂ, ਅਸੀਂ ਲਵੇ ਸੀਗੇ, ਅਸੀਂ ਵੀ ਥੋੜਾ ਮਤਲਬ ਕਿ ਵੀ ਪੁਲਿਸ ਵਾਲਿਆਂ ਨੇ ਵੀ ਲਾਈਆਂ ਉਹਨਾਂ ਦੇ ਤੇ ਮਾਰਿਆ ਵੀ ਉਹਨਾਂ ਨੇ ਜੀ।
ਬਹੁਤ ਬਹੁਤ ਧੰਨਵਾਦ। ਇਹ ਉਹ ਨੌਜਵਾਨ ਸੀ ਜਿਸ ਨੇ ਉਸ ਮੁਲਜ਼ਮ ਦਾ ਪਿੱਛਾ ਕੀਤਾ ਤਾਂ ਫਿਰ ਪੁਲਿਸ ਨੇ ਉਸ ਦੀ ਗ੍ਰਿਫਤਾਰੀ ਕੀਤੀ। ਬਹਾਦਰੀ ਦੇ ਨਾਲ ਪਿੱਛਾ ਕਰਨ ਤੋਂ ਬਾਅਦ ਪੁਲਿਸ ਵੀ ਆ ਜਾਂਦੀ ਹੈ ਤਾਂ ਫਿਰ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਜਾਂਦਾ ਜਿਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਮੋਹਾਲੀ ਦੇ ਵਿੱਚ ਜੋ ਘਟਨਾ ਵਾਪਰੀ ਸੀ ਤਾਂ ਉਸ ਘਟਨਾ ਦੇ ਬਾਰੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਰਾਜ ਲਾਲੀ ਗਿੱਲ। ਗੱਲਬਾਤ ਕਰਦੇ ਆ। ਮੈਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ, ਕੀ ਭਰੋਸਾ?
ਦੇਖੋ, ਪਰਿਵਾਰ ਨੂੰ ਉਹਨਾਂ ਨੂੰ ਇਹੀ ਹੈਗਾ ਕਿ ਇਸ ਮੁੰਡੇ ਦੀ ਅਰੈਸਟ ਕੀਤੀ ਜਾਵੇ ਔਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਸ ਨੂੰ। ਉਹਨਾਂ ਦੀ ਤਾਂ ਮੰਗ ਇਹੀ ਹੈ ਕਿ ਸਾਡੀ ਜਿਹੜੀ ਕੁੜੀ ਜਿਸ ਤਰੀਕੇ ਨਾਲ ਹੋਈ ਹੈ, ਇਸੇ ਤਰੀਕੇ ਨਾਲ ਉਸ ਲੜਕੇ ਦੇ ਨਾਲ ਵੀ ਹੋਣਾ ਚਾਹੀਦਾ ਹੈ। ਠੀਕ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਇਹਨਾਂ ਨੇ ਸਟੇਟਮੈਂਟ ਲੈ ਲਈ ਹੈ ਔਰ ਉਹ ਬਿਲਕੁਲ ਵੀ ਇਸ ਚੀਜ਼ ਨੂੰ ਕਹਿੰਦੇ ਅਸੀਂ ਬਖਸ਼ਾਂਗੇ ਨਹੀਂ। ਅੱਠ ਨੌਂ ਮਹੀਨੇ ਪਹਿਲਾਂ ਵੀ ਇਸ ਲੜਕੇ ਨੇ ਇੱਕ ਹਰਕਤ ਕੀਤੀ ਸੀ ਕੁਝ ਕੋਸ਼ਿਸ਼ ਦੀ, ਤੇ ਪਿੰਡ ਦੀ ਪੰਚਾਇਤ ਨੇ ਮਿਲ ਕੇ ਇੱਕ ਫੇਜ਼ ਦੇ ਜਿਹੜੇ ਐਸਐਚਓ ਸੀ ਉਹਨਾਂ ਸਾਹਿਬ ਨੇ ਮਿਲ ਕੇ ਸਮਝੌਤਾ ਵੀ ਕਰਾਇਆ ਸੀ। ਇਸ ਮੁੰਡੇ ਨੇ ਪ੍ਰੋਮਿਸ ਕੀਤਾ ਸੀ ਮੈਂ ਕਦੇ ਕੁਝ ਨਹੀਂ ਕਰੂੰਗਾ, ਪਰ ਉਹ ਸਿਰਫ ਰਿਹਾ ਬੰਦਾ, ਉਹਨੇ ਅੱਜ ਇਹ ਕੰਮ ਕਰ ਦਿੱਤਾ ਫਿਰ ਦੁਬਾਰਾ।
ਤੇ ਉਦੋਂ ਸਿਰਫ ਪੰਚਾਇਤ 'ਚ ਰਾਜੀਨਾਮਾ ਹੋਇਆ ਸੀ ਜਦੋਂ ਪਹਿਲਾਂ ਘਟਨਾ ਵਾਪਰੀ,
ਪੁਲਿਸ ਸਟੇਸ਼ਨ ਦੇ ਅੰਦਰ, ਪੁਲਿਸ ਸਟੇਸ਼ਨ ਦੇ ਅੰਦਰ।
ਉਸ ਤੋਂ ਬਾਅਦ ਵੀ ਫਿਰ ਇਹ ਪਿੱਛਾ ਕਰਦਾ ਰਿਹਾ ਮੁੰਡਾ?
ਨਹੀਂ, ਉਹ ਕਹਿੰਦੇ ਸੱਤ ਅੱਠ ਮਹੀਨੇ ਕੋਈ ਗੱਲਬਾਤ ਨਹੀਂ ਸੀ ਕੁੜੀ ਨਾਲ, ਕੁਝ ਨਹੀਂ ਸੀ। ਉਹਦੇ ਕੋਲ ਸਿਮ ਸੀਗਾ, ਉਹਨੇ ਵੀ ਬਦਲੀ ਕਰ ਲਿੱਤਾ ਸੀਗਾ। ਅੱਜ ਫੇਰ ਉਹਨੇ ਪਤਾ ਨਹੀਂ ਕਿਉਂ ਉਹਦੇ ਦਿਮਾਗ 'ਚ ਆਇਆ ਹੋਣਾ, ਤੇ ਉਸ ਕੁੜੀ ਨੂੰ ਤਾਂ ਅਨਅਵੇਅਰ ਸੀ, ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਇਸ ਚੀਜ਼ ਦਾ ਬਿਲਕੁਲ ਵੀ ਨਾ।
ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਘਟਨਾ ਦੇ ਵਿੱਚ।
ਹਾਂਜੀ, ਉਹਨੇ ਪੁਲਿਸ ਤੇ ਵੀ ਹਮਲਾ ਕਰ ਕੀਤਾ, ਉਹ ਪੁਲਿਸ ਮੁਲਾਜ਼ਮ ਨੂੰ ਹਸਪੀਟਲ ਐਡਮਿਟ ਵੀ ਕੀਤਾ ਹੈ।
ਪਰਿਵਾਰ ਹੁਣ ਕੀ ਕਹਿ ਰਿਹਾ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ?
ਪਰਿਵਾਰ ਤੇ ਇਹੀ ਕਹਿ ਰਿਹਾ ਕਿ ਜਿਸ ਤਰੀਕੇ ਨਾਲ ਸਾਡੀ ਕੁੜੀ ਨਾਲ ਹੋਇਆ, ਇਸ ਮੁੰਡੇ ਨਾਲ ਹੋਣਾ ਚਾਹੀਦਾ। ਪਰਿਵਾਰ ਇਸ ਟਾਈਮ ਬਹੁਤ ਇਮੋਸ਼ਨਲ ਹੈ, ਇਸ ਟਾਈਮ ਹੁਣ ਪੋਸਟਮਾਰਟਮ ਚੱਲ ਰਿਹਾ, ਸਟੇਟਮੈਂਟ ਰਿਕਾਰਡ ਹੋ ਜਾਣ ਦੋ, ਸੌਰੀ, ਔਰ ਉਸ ਤੋਂ ਬਾਅਦ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ।
ਐ ਜੇ ਮਹਿਲਾ ਕਮਿਸ਼ਨ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ? ਸਮਾਜ ਦੇ ਲਈ ਬਹੁਤ ਚਿੰਤਾ ਵਾਲੀ ਗੱਲ ਆ, ਕੁੜੀਆਂ ਨੇ ਘਰੋਂ ਬਾਹਰ ਜਾਣਾ ਹੁੰਦਾ ਕੰਮ ਕਰਨ।
ਦੇਖੋ, ਸਮਾਜ ਇਹ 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 ਜਿਹੜੀ ਹੈ ਨਾ, ਇਹ ਲਾਅ ਐਂਡ ਆਰਡਰ the situation ਨਹੀਂ ਹੈ। ਇਹ ਪਰਸਨਲ ਰਿਲੇਸ਼ਨ ਜਿਹੜੀ ਸਮਾਜਿਕ ਤੌਰ ਦੇ ਉੱਤੇ ਆਪਣੀ ਜਿਹੜੀ ਹੈ ਜ਼ਿਹਨ ਦੇ ਅੰਦਰ ਨਾ ਬੱਚਿਆਂ ਨੂੰ ਉਹ ਥੋੜੀ ਸੰਵੇਦਨਾ ਲਿਆਉਣੀ ਚਾਹੀਦੀ ਹੈ, ਸਹਿਨਸ਼ੀਲਤਾ ਲਿਆਉਣੀ ਚਾਹੀਦੀ ਹੈ, ਕਾਉਂਸਲਿੰਗ ਦੀ ਲੋੜ ਹੈ। ਬਾਕੀ ਸਾਡੀ ਕਮਿਸ਼ਨ ਦੇ ਟੱਚ ਵਿੱਚ ਰਹੇਗੀ ਹਮੇਸ਼ਾ।
ਬਹੁਤ ਬਹੁਤ ਤਾਂ ਮਹਿਲਾ ਕਮਿਸ਼ਨ ਪੰਜਾਬ ਦੇ ਨੇ ਰਾਜ ਲਾਲੀ ਗਿੱਲ, ਤਾਂ ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ।
Thank you.
ਉਹਨਾਂ ਨੇ ਕਿਹਾ ਕਿ ਪਰਿਵਾਰ ਸਖਤ ਕਾਰਵਾਈ ਦੀ ਮੰਗ ਕਰ ਰਿਹਾ। ਪਹਿਲਾਂ ਵੀ ਇਸ ਮੁਲਜ਼ਮ ਦੇ ਵੱਲੋਂ ਇੱਕ ਵਾਰ ਅਜਿਹੀ ਹਰਕਤ ਕਰਨ ਦਾ ਯਤਨ ਕੀਤਾ ਸੀ, ਤਾਂ ਉਦੋਂ ਵੀ ਪੁਲਿਸ ਦੇ ਵਿੱਚ ਮਾਮਲਾ ਗਿਆ ਸੀ, ਤਾਂ ਉਸ ਸਮੇਂ ਰਾਜੀਨਾਮਾ ਹੋ ਗਿਆ ਸੀ, ਤਾਂ ਪਰ ਹੁਣ ਪਰਿਵਾਰ ਸਖਤ ਕਾਰਵਾਈ ਦੀ ਮੰਗ ਕਰ ਰਿਹਾ। ਜੋ ਮੋਹਾਲੀ ਦੇ ਵਿੱਚ ਇਹ ਘਟਨਾ ਵਾਪਰੀ ਆ, ਤਾਂ ਇਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਸਮਾਜ ਦੇ ਲਈ ਵੀ ਚਿੰਤਾ ਦੀ ਗੱਲ ਹੈ, ਕਿਉਂਕਿ ਧੀਆਂ ਨੇ ਕੰਮਕਾਰ ਦੇ ਲਈ ਘਰੋਂ ਬਾਹਰ ਜਾਣਾ ਹੁੰਦਾ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਵੀ ਚਿੰਤਾ ਜ਼ਾਹਰ ਕੀਤੀ ਹੈ। ਮੋਹਾਲੀ ਦੀ ਉਸ ਕੁੜੀ ਵਾਲੀ ਘਟਨਾ ਤੇ ਸਾਡੇ ਨਾਲ ਇੱਕ ਪੁਲਿਸ ਅਫਸਰ ਨਾਲ ਨੇ, ਤਾਂ ਇਹਨਾਂ ਦੀ ਟੀਮ ਨੇ ਉਸ ਮੁਲਜ਼ਮ ਨੂੰ ਕਾਬੂ ਕੀਤਾ। ਇੱਕ ਮੁਲਾਜ਼ਮ ਵੀ ਜ਼ਖਮੀ ਹੋਇਆ, ਤਾਂ ਉਸ ਤੇ ਕਿਰਪਾਨ ਦੇ ਨਾਲ ਵਾਰ ਕੀਤਾ ਗਿਆ। ਤਾਂ ਤੁਸੀਂ ਨੇ ਉਸ ਮੁਲਜ਼ਮ ਨੂੰ ਕਾਬੂ ਕੀਤਾ, ਕਿਸ ਤਰ੍ਹਾਂ ਦੀ ਸਥਿਤੀ ਸੀ ਉਹ?
ਚਲੋ ਬਾਕੀ ਸਾਡੇ ਸੀਨੀਅਰ ਅਫਸਰ ਤੁਹਾਨੂੰ ਸਾਰੀ ਗੱਲਬਾਤ ਦੱਸ ਹੀ ਗਏ ਨੇ। ਅਸੀਂ ਥਾਣੇ ਦੇ ਵਿੱਚ ਹਾਜ਼ਰ ਸੀਗੇ, ਜਿਹੜੀ ਵੀ ਹਾਲਤ ਵਿੱਚ ਹੈਗੀ। ਸਾਨੂੰ ਕੋਈ ਫੋਨ ਆਇਆ ਵੀ ਐਂ ਕਰਕੇ ਕੋਈ ਵਿਅਕਤੀ ਇੱਕ ਔਰਤ ਨੂੰ ਵੱਢ ਰਿਹਾ ਕਿਰਪਾਨਾਂ ਦੇ ਨਾਲ। ਅਸੀਂ ਜਿਹੜੀ ਵੀ ਹਾਲਤ ਵਿੱਚ ਜਿਵੇਂ ਹੀ ਮੁਲਾਜ਼ਮ ਬੈਠੇ ਸੀ, ਅਸੀਂ ਭੱਜ ਲਏ। ਭੱਜ ਕੇ ਜਾ ਕੇ ਜਦ ਨੂੰ ਸਾਡੇ ਜਾਂਦੇ ਨੂੰ ਉਹਨੂੰ ਮਾਰ ਕੇ ਉਹ ਅੱਗੇ ਭੱਜ ਰਿਹਾ ਸੀਗਾ ਤੇ ਪਬਲਿਕ ਨੇ ਪਹਿਲਾਂ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਕੋਲ ਤਲਵਾਰ ਸੀ, ਤਲਵਾਰ ਤੋਂ ਪਬਲਿਕ ਡਰ ਗਈ ਹੋਣੀ ਆ।
ਤਲਵਾਰ ਲਹਿਰਾਉਂਦਾ ਜਾ ਰਿਹਾ ਸੀ ਕਤਲ ਕਰਨ ਤੋਂ ਬਾਅਦ,
ਹਾਂਜੀ ਹਾਂਜੀ ਤੇ ਤਲਵਾਰ ਉਦੋਂ ਉਸ ਤੋਂ ਬਾਅਦ ਉਹਨੇ ਭੱਜ ਲਿਆ। ਅਸੀਂ ਵੀ ਜਾਵੇ ਭੱਜ ਕੇ ਵੀ ਲੈ ਕੇ ਮੌਕੇ ਤੇ ਭੱਜੇ, ਅਸੀਂ ਖੜਾ ਕੇ ਵੀ ਉਹਦੇ ਪਿੱਛੇ ਭੱਜੇ। ਤਾਂ ਉਹਨੇ ਜਦੋਂ ਅਸੀਂ ਪੁਲਿਸ ਪਾਰਟੀ ਉਹਦੇ ਨੇੜੇ ਲੱਗੀ ਤਾਂ ਉਹਨੇ ਮਤਲਬ ਵੀ ਤਲਵਾਰ ਸਾਡੇ ਵੱਲ ਵੀ ਲਹਿਰਾਈ, ਜਿਹਦੇ ਵਿੱਚ ਸਾਡੇ ਇੱਕ ਮੁਲਾਜ਼ਮ ਸਰਬਜੀਤ ਸਿੰਘ ਕਾਂਸਟੇਬਲ ਮੁੰਡਾ, ਜਦ ਉਹਦੇ ਮਾਰੀ ਤਲਵਾਰ, ਉਹ ਕੁਦਰਤੀ ਕਿਤੇ ਹੋ ਗਿਆ, ਨਹੀਂ ਤਾਂ ਉਹ ਸਿਰ 'ਚ ਵੀ ਲੱਗ ਸਕਦੀ ਸੀ, ਲੱਗ ਸਕਦੀ ਸੀ, ਕਿਤੇ ਵੀ ਲੱਗ ਸਕਦੀ ਤਲਵਾਰ ਹੀ ਜਦੋਂ ਮਾਰੀ ਉਹਨੇ।
ਜੇਕਰ ਟੇਢਾ ਨਾ ਹੁੰਦਾ ਗਲ ਤੇ ਵੀ ਲੱਗ ਸਕਦੀ।
ਉਹ ਤਲਵਾਰ ਇੱਥੇ ਲੱਗੀ, ਮੈਂ ਨਾਲ ਦੀ ਨਾਲ ਉਹਨੂੰ ਫੜਿਆ। ਜਦੋਂ ਉਹਨੂੰ ਫੜਿਆ, ਦੂਸਰੀ ਤਲਵਾਰ ਮਾਰਨ ਤੋਂ ਪਹਿਲਾਂ ਤਲਵਾਰ ਉੱਥੇ ਡਿੱਗ ਪਈ। ਜਦ ਫਿਰ ਉਹ ਜਾਣੀ ਕਿ ਜਾਨ 'ਚ ਵੀ ਚਲੋ ਤਕੜਾ ਸੀਗਾ ਤੇ ਹੋ ਸਕਦਾ ਪੁੱਤਰਿਆ ਹੋਇਆ ਸੀਗਾ, ਤੇ ਉਹ ਇੱਕਦਮ ਫੇਰ ਭੱਜ ਲਿਆ ਸਾਡੇ ਛੁਡਾ ਕੇ। ਅੱਗੇ ਫਿਰ ਕਿਸੇ ਵਹੀਕਲ 'ਚ ਵੀ ਲੱਗਿਆ ਹੋਇਆ, ਆਟੋ 'ਚ ਡਿੱਗਿਆ ਵੀ ਆ, ਫੇਰ ਭੱਜ ਲਿਆ। ਫਿਰ ਉਸ ਤੋਂ ਅੱਗੇ ਜਾ ਕੇ ਅਸੀਂ ਜਾ ਕੇ ਉਹਨੂੰ ਦੁਬਾਰਾ ਕਾਬੂ ਕੀਤਾ। ਸਾਡੀ ਹੋਰ ਇੱਕ ਇੱਕ ਮੁਲਾਜ਼ਮ ਸਾਡਾ ਹੋਰ ਆ ਸਾਹਿਲ, ਉਹਦੇ ਵੀ ਥੋੜੇ ਬਹੁਤੇ ਝਰੀਟਾਂ ਲੱਗੀਆਂ ਨੇ, ਜ਼ਿਆਦਾ ਨਹੀਂ ਲੱਗੀ ਸੱਟ ਉਹਦੇ ਘਰ, ਬਟ ਫਿਰ ਅਸੀਂ ਉਹਨੂੰ ਫੜ ਲਿਆ। ਫਿਰ ਉਹ ਜਿਹਨੂੰ ਫੜ ਲਿਆ ਉੱਥੇ ਡਿੱਗ ਪਿਆ। ਸਾਨੂੰ ਪਤਾ ਲੱਗਿਆ ਵੀ ਤੇ ਡਿੱਗੇ ਤੇ ਸੱਟ ਲੱਗੀ ਆ ਕੋਈ, ਜਾਂ ਵੀ ਇੱਕ 'ਚ ਲੱਗੇ ਸੱਟ ਲੱਗੀ ਆ। ਤਾਂ ਫਿਰ ਅਸੀਂ ਉੱਥੋਂ ਨੂੰ ਚੱਕ ਕੇ ਸਿੱਧਾ ਹਸਪਤਾਲ ਲਿਆਏ। ਅਸੀਂ ਆਪਣੇ ਮੁਲਾਜ਼ਮ ਨੂੰ ਵੀ ਦਾਖਲ ਕਰਵਾ ਦਿੱਤਾ ਦੇ ਨਾਲ ਤੇ ਨਾਲ ਉਸ ਨੂੰ ਵੀ ਦਾਖਲ ਕਰਵਾ ਦਿੱਤਾ ਇਲਾਜ ਲਈ।
ਉਸ ਮੁਲਜ਼ਮ ਨੂੰ ਮਲਾਲ ਹੈ ਸੀ ਕਿ ਮੈਂ ਕੁਝ ਕੁੜੀ ਦਾ ਕਤਲ ਕਰ ਦਿੱਤਾ, ਉਹਦਾ ਤੇਜ਼ਧਾਰ ਹਥਿਆਰ
ਨਹੀਂ, ਉਸ ਤਾਂ ਪੁੱਤਰਿਆ ਹੋਇਆ ਸੀਗਾ ਜੀ, ਉਹਨੂੰ ਤਾਂ ਕੋਈ ਐ ਨਹੀਂ ਸੀਗਾ। ਉਹ ਤਾਂ ਸਗੋਂ ਦੀ ਹੋਰ ਵੀ ਉਹਦੇ ਅੱਗੇ ਦਾ ਜੋ ਕੋਈ ਹੋਰ ਵੀ ਆ ਜਾਂਦਾ, ਉਹਨੂੰ ਵੀ ਹੋ ਸਕਦਾ ਮਾਰ ਦਿੰਦਾ ਜੀ ਉਹ।
ਨਸ਼ੇ 'ਚ ਲੱਗ ਰਿਹਾ ਸੀ, ਕੀ ਲੱਗਦਾ ਕਿ ਸੋਫੀ ਸੀ, ਕੀ ਲੱਗਦੀ ਸੀ?
ਇਹ ਹੁਣ ਆਪਾਂ ਨਸ਼ੇ ਬਾਰੇ ਤਾਂ ਨਹੀਂ ਕੁਝ ਕਹਿ ਸਕਦੇ, ਮੰਨ ਲਓ ਵੀ ਹੋ ਵੀ ਸਕਦਾ ਨਸ਼ਾ, ਉਹ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ। ਪਰ ਅਸੀਂ ਤਾਂ ਜਦੋਂ ਫੜਿਆ ਉਹ ਤਾਂ ਫਿਰ ਇੱਕਦਮ ਉਹ ਡਿੱਗ ਪਿਆ, ਉਹ ਸੋਗ ਕਰਨ ਲੱਗ ਗਿਆ ਵੀ ਮੇਰੇ ਸੱਟ ਵੱਜੀ ਖਬਰੀ, ਮੈਂ ਡਿੱਗ ਪਿਆ ਸੀਗਾ। ਹੋ ਜਾਂਦਾ ਉਹਨਾਂ ਨੂੰ ਵੀ ਹੁਣ ਮੈਨੂੰ ਪੁਲਿਸ ਨੇ ਕਾਬੂ ਕਰ ਲਿਆ, ਹੁਣ ਮੈਂ ਕੋਈ ਬਹਾਨਾ ਲਾਵਾਂ ਤੇ ਮੈਂ ਨੀਚੇ ਡਿੱਗਾ। ਫਿਰ ਅਸੀਂ ਉਹਨੂੰ ਚੱਕ ਕੇ ਇੱਥੇ ਲਿਆ ਕੇ ਦਾਖਲ ਕਰਾ ਦਿੱਤਾ ਸੀ।
ਜਿਸ ਤਰ੍ਹਾਂ ਉਹ ਕਿਰਪਾਨ ਘੁਮਾਉਂਦਾ ਆ ਰਿਹਾ ਸੀ, ਕਿਸੇ ਹੋਰ ਬੰਦੇ ਦੀ ਮਾਰ ਸਕਦਾ ਜਿੱਧਰ ਪੀੜ ਭੜਕੇ ਦੇ ਵਿੱਚ।
ਹੋ ਸਕਦਾ ਪਬਲਿਕ ਦੇ ਲੱਗੀ ਵੀ ਹੋਵੇ ਜੀ, ਕੋਈ ਆਊਗਾ ਸਾਹਮਣੇ ਹੁਣ ਸਾਨੂੰ ਪਤਾ ਲੱਗੂ, ਹੋ ਸਕਦਾ ਲੱਗੀ ਵੀ ਹੋਵੇ ਕਿਸੇ ਦੇ, ਕਿਉਂਕਿ ਪਹਿਲਾਂ ਪਬਲਿਕ ਨੇ ਫੜਨ ਦੀ ਕੋਸ਼ਿਸ਼ ਕੀਤੀ ਉਹਨੂੰ, ਪਰ ਪਬਲਿਕ ਤੋਂ ਨਹੀਂ ਫੜਿਆ ਗਿਆ ਹੈਗਾ ਉਹ।
ਤੇ ਤੁਹਾਡੇ ਮੁਲਾਜ਼ਮ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿੰਨਾ ਕੁ ਜ਼ਖਮੀ ਹੈ?
ਕੋਸ਼ਿਸ਼ ਮੁਲਾਜ਼ਮ ਦੀ ਹਾਲਤ ਠੀਕ ਆ ਜੀ, ਹਾਲਤ ਸਟੇਬਲ ਆ, ਪਰ ਉਹਦੇ ਜਿਹੜੀ ਲੱਗੀ ਆ ਉਹ ਬਾਂਹ ਤੇ ਲੱਗੀ ਆ, ਕੋਈ ਹੋਰ ਕਿਤੇ ਜ਼ਿਆਦਾ ਨਹੀਂ ਲੱਗੀ ਉਹਦੇ।
ਮੁਲਾਜ਼ਮ ਦਾ ਨਾਮ ਕੀ ਹੈ?
ਸਰਬਜੀਤ ਸਿੰਘ ਆ ਕਾਂਸਟੇਬਲ ਜੀ।
ਕਾਂਸਟੇਬਲ।
ਹਾਂਜੀ।
ਧੰਨਵਾਦ। ਤਾਂ ਦਵਿੰਦਰ ਸਿੰਘ ਸੰਧੂ ਪੁਲਿਸ ਅਫਸਰ ਸੀ, ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਉਸ ਭੂਤਰੇ ਹੋਏ ਮੁਲਜ਼ਮ ਨੂੰ ਜਿਸ ਨੇ ਕਤਲ ਕੀਤਾ ਉਸ ਕੁੜੀ ਦਾ ਕਿਸ ਤਰ੍ਹਾਂ ਕਾਬੂ ਕੀਤਾ। ਜਦੋਂ ਤਲਵਾਰ ਲਹਿਰਾਉਂਦਾ ਸੀ ਤਾਂ ਇੱਕ ਇਹਨਾਂ ਦਾ ਮੁਲਾਜ਼ਮ ਉਹ ਵੀ ਜ਼ਖਮੀ ਹੋਇਆ, ਤਾਂ ਜੇਕਰ ਉਹ ਆਪਣੀ ਗਰਦਨ ਟੇਢੀ ਨਾ ਕਰਦਾ ਤਾਂ ਉਸ ਜਿਹੜੇ ਪੁਲਿਸ ਮੁਲਾਜ਼ਮ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਭਾਵੇਂ ਕਿ ਉਸਦੀ ਬਾਂਹ ਤੇ ਇੱਕ ਤਲਵਾਰ ਦਾ ਕੱਟ ਲੱਗਿਆ, ਉਹ ਜ਼ਖਮੀ ਹੋਇਆ, ਇੱਕ ਮੁਲਾਜ਼ਮ ਇਹਨਾਂ ਦਾ ਹੋਰ ਜ਼ਖਮੀ ਹੋਇਆ। ਸਥਿਤੀ ਅਜਿਹੀ ਸੀ, ਜਦੋਂ ਭੱਜ ਰਿਹਾ ਸੀ ਤਲਵਾਰ ਲਹਿਰਾਉਂਦਾ ਹੋਇਆ ਤਾਂ ਉਸਨੇ ਪੁਲਿਸ ਦੇ ਉੱਪਰ ਵੀ ਹਮਲਾ ਕੀਤਾ। ਤਾਂ ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਮੋਹਾਲੀ।